ਲੁਧਿਆਣਾ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਮੁਸਤੈਦੀ ਦਿਖਾਈ ਗਈ ਹੈ ਅਤੇ ਇੱਕ ਟਾਰਗੇਟ ਕਿਲਿੰਗ ਦੀ ਕੋਸ਼ਿਸ਼ ਨੂੰ ਨਾਕਾਮ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਕੰਟਰੈਕਟ ਕਿਲਿੰਗ ਦਾ ਖੁਲਾਸਾ ਹੋਇਆ ਹੈ ਅਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪ੍ਰਾਪਰਟੀ ਡੀਲਰ ਦਾ ਕਤਲ ਆ ਜਿਹੜਾ ਉਹ ਕੀਤਾ ਜਾਣਾ ਸੀ, ਤਾਂ ਦੋਸ਼ੀਆਂ ਦੇ ਕੋਲੋਂ 2,70,000 ਰੁਪਏ ਦਾ ਕੈਸ਼ ਅਤੇ ਹਥਿਆਰ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤਾਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਵੱਲੋਂ ਇਸ ਦੀ ਜਾਣਕਾਰੀ ਆ ਜਿਹੜੀ ਉਹ ਦਿੱਤੀ ਗਈ ਹੈ। ਤਾਂ ਵੱਡੀ ਸਾਜ਼ਿਸ਼ ਲੁਧਿਆਣਾ ਪੁਲਿਸ ਦੇ ਵੱਲੋਂ ਨਾਕਾਮ ਕੀਤੀ ਗਈ ਹੈ। ਦੋ ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਦਕਿ ਤਿੰਨ ਜਣਿਆਂ ਦੀ ਭਾਲ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਪ੍ਰਾਪਰਟੀ ਕਾਰੋਬਾਰੀ ਇਹਨਾਂ ਦੇ ਟਾਰਗੇਟ ਉੱਤੇ ਸੀ, ਤਾਂ ਪੁਲਿਸ ਨੇ ਇਸ ਮਾਮਲੇ ਵਿੱਚ ਜਾਂਚ ਆਰੰਭ ਦਿੱਤੀ ਹੈ ਅਤੇ ਇਸ ਮਾਮਲੇ ਵਿੱਚ ਲਗਾਤਾਰ ਪੁਲਿਸ ਨੂੰ ਅਹਿਮ ਸੁਰਾਗ ਨੇ ਜਿਹੜੇ ਉਹ ਮਿਲ ਰਹੇ ਨੇ। ਗ੍ਰਿਫਤਾਰ ਆਰੋਪੀਆਂ ਦੀ ਪਹਿਚਾਣ ਅਮਿਤ ਕੁਮਾਰ ਅਤੇ ਸਿਮਰਨਜੀਤ ਸਿੰਘ ਉਰਫ ਬੱਗਾ ਦੇ ਰੂਪ ਵਿੱਚ ਹੋਈ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਵਿੱਚ ਅਹਿਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ। ਪੁਲਿਸ ਨੇ ਦੱਸਿਆ ਹੈ ਕਿ ਪ੍ਰਾਪਰਟੀ ਡੀਲਰ ਦੇ ਵੱਲੋਂ ਸੁਰੱਖਿਆ ਹੈ ਜਿਹੜੀ ਉਹ ਮੰਗੀ ਗਈ ਸੀ। ਪ੍ਰਾਪਰਟੀ ਕਾਰੋਬਾਰੀ ਪ੍ਰੇਮ ਸਿੰਘ ਬੱਬਰ ਨੇ ਪੁਲਿਸ ਨਾਲ ਸੰਪਰਕ ਕਰਕੇ ਆਪਣੀ ਜਾਨ ਨੂੰ ਖਤਰੇ ਦੀ ਗੱਲ ਆ ਜਿਹੜੀ ਉਹ ਆਖੀ ਸੀ ਅਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ। ਤਾਂ ਪ੍ਰਾਪਰਟੀ ਡੀਲਰ ਦੱਸਦਾ ਹੈ ਕਿ ਕੁਝ ਲੋਕ ਨੇ ਜਿਹੜੇ ਉਹ ਉਸ ਦੀ ਕਤਲ ਦੀ ਯੋਜਨਾ ਬਣਾ ਰਹੇ ਨੇ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਡਿਊਟੀਆਂ ਨੇ ਜਿਹੜੀਆਂ ਉਹ ਵੱਡੇ ਅਧਿਕਾਰੀਆਂ ਦੀਆਂ ਲਗਾਈਆਂ ਜਾਂਦੀਆਂ ਨੇ ਅਤੇ ਇੱਕ ਟੀਮ ਦਾ ਗਠਨ ਕੀਤਾ ਜਾਂਦਾ ਹੈ ਅਤੇ ਇਸ ਟੀਮ ਦੇ ਵੱਲੋਂ ਕਾਰਵਾਈ ਕਰਦੇ ਹੋਏ ਦੋਸ਼ੀ ਨੇ ਜਿਹੜੇ ਉਹ ਕਾਬੂ ਕੀਤੇ ਜਾਂਦੇ ਨੇ। ਇਹ ਗੱਲ ਸਾਹਮਣੇ ਆਈ ਹੈ ਕਿ ਇਸ ਮਾਮਲੇ ਦੇ ਵਿੱਚ ਸੁਪਾਰੀ ਆ ਜਿਹੜੀ ਉਹ ਦਿੱਤੀ ਗਈ ਸੀ। ਤਾਂ ਸੀਪੀ ਸਵਪਨ ਸ਼ਰਮਾ ਨੇ ਦੱਸਿਆ ਹੈ ਕਿ ਫੜੇ ਗਏ ਦੋਸ਼ੀ ਅਮਿਤ ਕੁਮਾਰ ਨੇ ਬਾਕੀ ਦੋਸ਼ੀਆਂ ਨੂੰ ਪ੍ਰੇਮ ਸਿੰਘ ਦੀ ਹੱਤਿਆ ਦੇ ਵਿੱਚ ਉਕਸਾਉਣ ਦੇ ਲਈ ਅਤੇ ਉਹਨਾਂ ਨੂੰ 3 ਲੱਖ ਰੁਪਏ ਦੀ ਸੁਪਾਰੀ ਦੇਣ ਦੀ ਗੱਲ ਆਖੀ ਹੈ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ 2,70,000 ਰੁਪਏ ਕੈਸ਼, ਦੋ ਦਾਤ ਅਤੇ ਦੋ ਅਵੈਧ ਹਥਿਆਰ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ ਅਤੇ ਇਹਨਾਂ ਹਥਿਆਰਾਂ ਦਾ ਇਸਤੇਮਾਲ ਆ ਜਿਹੜਾ ਉਹ ਕਤਲ ਦੇ ਲਈ ਕੀਤਾ ਜਾਣਾ ਸੀ। ਦੋਸ਼ੀਆਂ ਦੇ ਉੱਤੇ ਪਹਿਲਾਂ ਹੀ ਕਈ ਮਾਮਲੇ ਨੇ ਜਿਹੜੇ ਉਹ ਦਰਜ ਨੇ। ਤਾਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਮਾਸਟਰਮਾਈਂਡ ਅਮਿਤ ਕੁਮਾਰ ਦੇ ਉੱਤੇ ਪਹਿਲਾਂ ਹੀ ਆਰਮਜ਼ ਐਕਟ ਤਹਿਤ ਦੋ FIR ਨੇ ਜਿਹੜੀਆਂ ਉਹ ਦਰਜ ਕੀਤੀਆਂ ਗਈਆਂ ਨੇ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦਾ, ਆਓ ਦੇਖਦੇ ਹਾਂ।
ਅਮਿਤ ਪਹਿਲਾਂ ਵੀ ਇੱਕ ਦੋ ਵਾਰ ਕਿਸੇ ਕੇਸ 'ਚ ਲੌਕਅਪ 'ਚ ਰਹਿ ਕੇ ਆਇਆ ਹੋਇਆ ਹੈ। ਇੱਕ ਵਾਰ ਜਦ ਇਹ ਰਾਤ ਨੂੰ ਲੌਕਅਪ 'ਚ ਸੀਗਾ, ਇਹਦੀ ਮੁਲਾਕਾਤ ਇੱਕ ਸਿਮਰਨ ਨਾਮ ਦੇ ਵਿਅਕਤੀ ਨਾਲ ਹੋਈ, ਜਿਹਨੂੰ ਬੱਗਾ ਵੀ ਕਹਿੰਦੇ ਆ। ਬੱਗਾ ਨਸ਼ੇੜੀ ਵੀ ਸੀਗਾ ਤੇ ਤਿੰਨ NDPS ਦੇ ਉਹਦੇ ਉੱਤੇ ਪਰਚੇ ਵੀ ਸੀਗੇ। ਬੱਗੇ ਨਾਲ ਜਾਣ ਪਛਾਣ ਹੋਈ, ਬੱਗਾ ਚਲਾ ਗਿਆ ਜੇਲ੍ਹ, ਇਹਦੀ ਜੋ ਜ਼ਮਾਨਤ ਹੋ ਗਈ। ਹੁਣ ਇਹਨੇ ਬੱਗੇ ਨੂੰ ਸੁਪਾਰੀ ਦਿੱਤੀ 3 ਲੱਖ ਦੀ ਤੇ ਇਹਦੀ ਬੇਲ ਕਰਾਈ, 70 ਲੱਖ ਰੁਪਏ ਦੇ ਗਏ।
70,000, ਸੌਰੀ, 70,000 ਰੁਪਏ ਦੇ ਕੇ ਇਹਦੀ ਬੇਲ ਕਰਾਈ। ਬੱਗੇ ਦੇ ਬਾਕੀ ਤਿੰਨ ਹੋਰ ਬੰਦੇ ਸੀਗੇ ਜਿਹੜੇ ਬੱਗੇ ਦੇ ਨਾਲ ਦੇ ਸੀਗੇ। ਇਹ ਸੀਆਰਪੀ ਕਾਲੋਨੀ ਹੈ, ਉੱਥੇ ਰਹਿੰਦੇ, ਪਾਲਾ, ਲੱਖਾ ਤੇ ਕਿਸ਼ਨ। ਥੋੜਾ ਜਿਹਾ ਪ੍ਰੈਸ ਨੋਟ ਡਿਫਰੈਂਟ ਵੀ ਹੋਣਾ। ਇਹ ਪਾਲਾ, ਲੱਖਾ ਤੇ ਕਿਸ਼ਨ, ਇਹਨਾਂ ਤੇ ਟੋਟਲ ਮਿਲਾ ਕੇ 13 ਪਰਚੇ ਹੈ। ਦੋ ਕੰਟਰੀ ਮੇਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਹੈ, ਲੇਕਿਨ ਪ੍ਰੈਸ ਨੋਟ 'ਚ ਇਹ ਹੈ ਨਹੀਂ। ਦੋ ਦਾਤ ਤੇ ਦੋ ਕੰਟਰੀ ਮੇਡ ਵੈਪਨ ਇਹ ਹੁਣੀ ਰਿਕਵਰ ਹੋਏ ਹੈ। ਤਿੰਨ ਚਾਰ ਵਾਰ ਸਵਿਫਟ ਗੱਡੀ ਲੈ ਕੇ ਇਹ ਪ੍ਰੇਮ ਸਿੰਘ ਦੀ ਰੇਕੀ ਕਰ ਚੁੱਕੇ ਸੀਗੇ ਜੀ। ਸਾਨੂੰ ਇਨਫੋਰਮੇਸ਼ਨ ਆਈ ਆਪਣੇ ਸੋਰਸਸ ਤੋਂ, ਆਪਾਂ ਵੈਰੀਫਾਈ ਕੀਤਾ, FIR register ਹੋਈ ਹੈ ਜੀ ਤੇ ਅਮਿਤ ਨੂੰ, ਜਿਹੜਾ ਬਸੰਤ ਸਿਟੀ ਵਾਲਾ ਹੈ, ਤੇ ਸਿਮਰਨ ਅਲਿਆਸ ਬੱਗਾ, ਇਹਨਾਂ ਨੂੰ ਆਪਾਂ ਫੜ ਲਿਆ ਜੀ।
ਅਮਿਤ ਕਿਹੜੇ ਕੇਸ ਦੇ ਅੰਦਰ ਸੀਗਾ ਜੀ ਪਹਿਲਾਂ?
ਪਹਿਲਾਂ ਕੋਈ ਲੜਾਈ ਝਗੜੇ ਦਾ ਕੇਸ ਸੀਗਾ ਤੇ 57 ਹੋਈ ਹੋਣੀ ਹੈ, ਇੱਕ ਰਾਤ ਲੌਕਅਪ ਚ ਕੱਟੀ ਹੋਣੀ ਹੈ ਨੇ। ਹਾਂਜੀ, ਕੋਈ ਕੁਐਸਚਨਸ?
सर, ये वेपन है, ये इसके लिए भी इसी ने पैसे दिए थे अमित ने?
ਇਸੀ ਨੇ, ਇਹਨੇ ਹੀ ਪੈਸੇ ਦਿੱਤੇ ਸੀਗੇ।
ਇਹ ਦੁਸ਼ਮਣੀ ਹੈ ਕੀ ਜੀ ਇਹਨਾਂ ਦੀ?
ਪ੍ਰਾਪਰਟੀ ਡਿਸਪਿਊਟ ਹੈ, ਲੈਣ ਦੇਣ ਦਾ ਡਿਸਪਿਊਟ ਹੈ, ਪਹਿਲਾਂ ਇਕੱਠੇ ਕੰਮ ਕਰਦੇ ਸੀਗੇ। ਹੋਰ ਕੋਈ?
ਹੋਰ ਕਿੰਨੇ ਅਰੈਸਟ ਕਰਨੇ ਜੀ ਹੋਰ ਇਸ ਵੇਲੇ?
ਹੋਰ ਤਿੰਨ ਬੰਦੇ ਹੈ ਹੋਰ, ਜਿਹੜੇ ਮੇਨ ਬੰਦਾ ਤਾਂ ਅਰੈਸਟਡ ਹੈ, ਜਿਹੜੇ ਬੱਗੇ ਦੇ ਨਾਮ।
ਉਹ ਸਾਰੇ ਪੇਸ਼ੇਵਰ ਨੇ, ਪਰਚੇ ਹੈਗੇ ਨਾ?
ਹਾਂਜੀ, ਪੇਸ਼ੇਵਰ ਹੈ, 13 ਪਰਚੇ ਹੈ ਜੀ ਕੁੱਲ ਮਿਲਾ ਕੇ।
ਅਰੈਸਟ ਕਿੱਥੋਂ ਪਾਈ ਹੈ ਸਰ ਇਹਦੀ, ਜਿਹੜੇ ਦੋ ਬੰਦੇ?
ਬਸ ਇਹ ਸਾਰੇ ਇੱਥੇ ਦੇ ਨੇ।
ਤੇ ਰੈਕੀ ਕਦੋਂ ਤੋਂ ਕਰ ਰਹੇ ਸੀਗੇ ਜੀ?
ਏਰੀਆ?
ਦੋ ਤਿੰਨ ਵਾਰੀ ਤੁਸੀਂ ਕਿਹਾ, ਰੈਕੀ ਕਦੋਂ ਤੋਂ ਕਰ ਰਹੇ ਸੀ?
ਹਾਂਜੀ, ਰੈਕੀ ਕਰ ਰਹੇ ਸੀਗੇ ਪਿਛਲੇ 15-20 ਦਿਨਾਂ ਤੋਂ। ਸਵਿਫਟ ਗੱਡੀ ਸੀਗੀ ਇਹਨਾਂ ਦੀ।
ਤੇ ਸਰ, ਕੋਈ ਅਟੈਂਪਟ ਹੋਇਆ ਇਹਨਾਂ ਨੇ ਕੀਤੀ ਕੋਈ ਕਦੇ?
ਨਾ ਨਾ, ਇਹ ਇਹਨਾਂ ਨੇ ਜਦ ਅਟੈਂਪਟ ਨਹੀਂ ਕੀਤੀ ਹੁਣ ਤੱਕ, but they were about to do it. ਅਗਲੇ ਇੱਕ ਦੋ ਦਿਨਾਂ 'ਚ ਇਹਨਾਂ ਨੇ ਕਾਰਵਾਈ ਪਾ ਪਾ ਦੇਣੀ ਸੀ।
ਤੇ ਸਰ, 3 ਲੱਖ ਤੇ ਇਹਨੇ ਜਿਹੜੀ ਫਿਰੌਤੀ ਦਿੱਤੀ ਹੈਗੀ, ਤੇ ਟੋਟਲ ਡੀਲ ਕਿੰਨੇ ਚ ਹੋਈ ਸੀ, ਕਿੰਨੇ ਦੇਣੇ ਸੀਗੇ?
ਟੋਟਲ 3 ਲੱਖ ਸੀਗੀ ਜੀ, ਰਿਕਵਰ 2,70,000 ਹੋ ਗਈ ਹੈ। 30,000 ਜਿਹੜੇ ਹੈ ਉਹ ਬਾਕੀ ਤਿੰਨ ਬੰਦੇ ਉਹਨਾਂ ਦੇ ਕੋਲ ਹੈ।
ਸਰ, ਇਹ ਜਿਹੜੀ ਇਹਦਾ ਡਿਸਪਿਊਟ ਕੀ ਸੀ ਅਮਿਤ ਪ੍ਰੇਮ ਨਾਲ?
ਇਹ ਪਹਿਲੇ ਬਿਜ਼ਨਸ ਪਾਰਟਨਰ ਸੀਗੇ ਤੇ ਪ੍ਰਾਪਰਟੀ ਦਾ ਡਿਸਪਿਊਟ ਸੀਗਾ ਜੀ।
ਪਹਿਲੋਂ ਵੀ ਪ੍ਰੇਮ ਨੇ ਕੋਈ ਪਰਚਾ ਦਰਜ ਕਰਵਾਇਆ ਸੀਗਾ ਇਹਦੇ ਤੇ ਪਹਿਲੋਂ ਵੀ ਕੋਈ?
ਆਪਸ ਵਿੱਚ ਪਰਚੇ ਨਹੀਂ ਹੈ ਇਹਨਾਂ ਦੇ, ਬਟ ਮੈਂ ਇਹ ਕਾਨਫਰੰਸ ਇਸ ਲਈ ਕਰ ਰਿਹਾ ਕਿ ਮੁਸਤੈਦੀ ਨਾਲ, ਹਿਊਮਨ ਇੰਟੈਲੀਜੈਂਸ ਦੀ ਸੋਰਸਸ ਨਾਲ ਇੱਕ ਇਨੋਸੈਂਟ ਲਾਈਫ ਜਿਹੜੀ ਹੈ ਪ੍ਰੋਐਕਟਿਵ ਅਪਰੋਚ ਨਾਲ ਉਹ ਬਚਾਈ ਗਈ ਹੈ।
ਸਰ, ਜੋ ਮੁੱਦਈ ਹੈ ਉਹਨੂੰ ਜਾਣਕਾਰੀ ਸੀ ਕਿ ਇਹ ਸ਼ਖਸ ਉਹਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ?
ਉਹਨੂੰ ਹਲਕਾ ਹਲਕਾ ਸੀਗਾ ਇਹ ਕਿ ਕੋਈ ਨਾ ਕੋਈ ਜਦ ਡਿਸਪਿਊਟ ਹੁੰਦਾ ਤਾਂ ਇਹ ਡਰ ਤਾਂ ਰਹਿੰਦਾ ਹੀ ਹੈ ਨਾ ਇਨਸਾਨ ਤੇ।
ਉਹਨਾਂ ਵੱਲੋਂ ਕੋਈ ਪਹਿਲਾਂ ਕੰਪਲੇਂਟ ਦਿੱਤੀ ਹੋਵੇ?
ਨਹੀਂ ਨਹੀਂ, ਪਹਿਲਾਂ ਕੋਈ ਕੰਪਲੇਂਟ ਨਹੀਂ ਸੀ।
ਤੇ ਇਹਦੇ ਵਿੱਚ ਸਰ ਹੋਰ ਕਿੰਨੇ ਪਰਸਨ ਇਨਵੋਲਵ ਨੇ ਜਿਹੜੇ ਅਰੈਸਟ ਹੋਣੇ ਬਾਕੀ?
ਇਹ ਤਿੰਨ ਤਿੰਨ ਬੰਦੇ ਹੋਰ ਹੈ ਜਿਹੜੇ ਬੱਗੇ ਦੇ ਅੱਗੇ ਚੇਲੇ ਸੀਗੇ।
ਸਰ, ਵੈਪਨ ਜਿਹੜੇ ਕੋਈ ਇਲੀਗਲ ਹੈ ਜਾਂ ਲਾਇਸੈਂਸ?
ਇਹ ਸਾਰੇ ਇਲੀਗਲ ਵੈਪਨ ਸੀ।
ਪ੍ਰੈਸ ਨੋਟ 'ਚ ਦੋ ਕਾਪੇ ਦਿੱਤੇ, ਬਟ ਦੋ ਕੰਟਰੀ ਮੇਡ ਵੈਪਨ ਵੀ ਰਿਕਵਰ ਹੋ।